ਪੰਜਾਬੀਓ, ਪੰਜਾਬ ਦੇ ਖੇਤਾਂ ਦੇ ਵਿੱਚੋਂ ਜੇ ਸਾਢੇ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਟ੍ਰੇਨ ਗੁਜ਼ਰੇ ਤਾਂ ਕਿਵੇਂ ਦਾ ਲੱਗੂਗਾ? ਜ਼ਿਹਨ 'ਚ ਆਇਆ ਕਿ ਪੰਜਾਬ ਦੇ ਵਿੱਚੋਂ ਵੀ Bullet Train ਨਿਕਲੇਗੀ? ਖਬਰਾਂ ਤਾਂ ਤੁਸੀਂ ਬਹੁਤ ਸੁਣ ਲਈਆਂ ਹੋਣਗੀਆਂ, ਪਰ ਅੱਜ ਆਪਾਂ ਤੁਹਾਨੂੰ ਸਬੂਤ ਦੇਣ ਜਾ ਰਹੇ ਹਾਂ ਪੰਜਾਬ ਦੇ ਵਿੱਚੋਂ ਕਿਵੇਂ ਇਹ Bullet Train ਦਾ ਟਰੈਕ ਵਿਛਾਇਆ ਜਾਏਗਾ, ਕਿਵੇਂ ਪੰਜਾਬ ਦੇ ਵਿੱਚ Bullet Train ਨਿਕਲੇਗੀ। ਦਿੱਲੀ ਅੰਮ੍ਰਿਤਸਰ Bullet Train ਦਾ ਟਰੈਕ ਬਣਾਇਆ ਜਾ ਰਿਹਾ ਹੈ। ਇਹਨੂੰ ਲੈ ਕੇ ਪੰਜਾਬ ਦੇ ਔਰ ਹਰਿਆਣਾ, ਦਿੱਲੀ ਸਮੇਤ ਤਿੰਨ ਸੌ ਤਰਤਾਲੀ ਪਿੰਡਾਂ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰ ਲਈ ਗਈ ਹੈ। ਅਸੀਂ ਇਸ ਵੇਲੇ ਜ਼ਿਲ੍ਹਾ ਜਲੰਧਰ ਦੇ ਆਵਾਦਨ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਆਪਾਂ ਤੁਹਾਨੂੰ ਸਬੂਤ ਦੇਣ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੀ Bullet Train ਬਣੇਗੀ, Bullet Train ਦਾ ਟਰੈਕ ਵਿਛੇਗਾ ਔਰ ਦੋ ਘੰਟਿਆਂ ਦੇ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ ਸਫ਼ਰ ਇਸ Bullet Train ਦੇ ਨਾਲ ਹੀ ਜਿਹੜਾ ਹੈ ਉਹ ਸੱਚ ਹੋ ਸਕੇਗਾ। ਤੇ ਤੁਹਾਨੂੰ ਸਬੂਤ ਦੇਣ ਜਾ ਰਹੇ ਹਾਂ। ਇਹ ਦੇਖੋ ਤੁਸੀਂ, ਬੁਰਜੀ ਦਿਖਾਉਣ ਜਾ ਰਹੇ ਹਾਂ। ਹਾਲਾਂਕਿ ਸਿਰਫ ਨਿਸ਼ਾਨਦੇਹੀਆਂ ਕੀਤੀਆਂ ਗਈਆਂ ਨੇ ਜ਼ਮੀਨ ਦੀਆਂ ਕਿ ਮੈਪ ਜਿਹੜਾ ਰੂਟ ਹੈ ਉਹ ਬਣਾ ਲਿਆ ਗਿਆ ਹੈ, ਇਹ ਟਰੈਕ ਕਿਵੇਂ ਕਿੱਥੋਂ ਕਿੱਥੋਂ ਗੁਜ਼ਰੇਗਾ। ਤਾਂ ਚਾਰ ਸੌ ਪੈਂਹਠ ਕਿਲੋਮੀਟਰ ਦਾ ਟਰੈਕ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਦਾ ਬਣਾਇਆ ਜਾਏਗਾ, ਜਿਹਦੇ ਵਿੱਚੋਂ ਇੱਕ ਲਾਈਨ ਸੰਗਰੂਰ ਤੋਂ ਚੰਡੀਗੜ੍ਹ ਲਈ ਵੀ ਅਲੱਗ ਤੋਂ ਵਿਛਾਈ ਜਾਏਗੀ। ਹਰਿਆਣਾ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੁੰਦੇ ਹੋਏ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਟ੍ਰੇਨ ਰੁਕਿਆ ਕਰੇਗੀ, ਜਿਵੇਂ ਕਿ ਸੰਗਰੂਰ, ਲੁਧਿਆਣਾ, ਜਲੰਧਰ ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਰਾਹਤ ਮਿਲੇਗੀ। ਜਿਹੜੇ ਲੋਕ ਟਰੈਵਲ ਕਰਦੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਟੇਸ਼ਨ ਜਿਹੜਾ ਹੈ ਬਣਾਇਆ ਜਾਏਗਾ। ਔਰ ਇਹ ਦੇਖੋ ਤੁਸੀਂ, ਇਹ ਬੁਰਜੀ ਲਗਾ ਦਿੱਤੀ ਗਈ ਹੈ। ਇਹ ਮੈਂ ਚਾਹਾਂਗਾ ਕਿ ਆਪਾਂ ਕੋਲੋਂ ਦਿਖਾਈਏ ਤੁਹਾਨੂੰ। ਇਹ ਬੁਰਜੀ D A C H S R, ਯਾਨੀ ਕਿ Delhi Amritsar Chandigarh high speed rail, ਇਹ ਇਹਦਾ ਕੋਡ ਵਰਡ ਹੈ ਔਰ ਹਰ ਬੁਰਜੀ ਦਾ ਨੰਬਰ ਦਿੱਤਾ ਗਿਆ। ਇਹ ਬੁਰਜੀ ਇੱਥੋਂ ਲਗਾ ਦਿੱਤੀ ਗਈ, ਯਾਨੀ ਕਿ ਇਸੇ ਤਰ੍ਹਾਂ ਇਸੇ ਤੋਂ ਜਦੋਂ ਵੀ ਕੰਸਟਰਕਸ਼ਨ ਸ਼ੁਰੂ ਹੋਏਗੀ, ਜਿਹੜਾ ਰੇਲ ਕਾਰਪੋਰੇਸ਼ਨ ਹੈ ਜਿਨ੍ਹਾਂ ਨੇ ਇਹ ਟਰੈਕ ਵਿਛਾਣਾ ਹੈ, ਉਹਨਾਂ ਨੇ ਨਿਸ਼ਾਨਦੇਹੀਆਂ ਕਰ ਲਈਆਂ ਨੇ। ਜ਼ਮੀਨ ਉਹਨਾਂ ਨੂੰ ਪਤਾ ਲੱਗ ਗਈ ਹੈ ਕਿ ਬਈ ਇੱਥੋਂ ਇੱਥੋਂ ਆਪਾਂ ਐਕਵਾਇਰ ਕਰਨੀ ਹੈ। ਫਿਲਹਾਲ ਐਕਵਾਇਰ ਨਹੀਂ ਹੋਈ। ਹੁਣ ਖਬਰਾਂ ਕਿਉਂਕਿ ਇਹ ਚੱਲ ਰਹੀਆਂ ਨੇ ਕਿ ਪੰਜ ਗੁਣਾ ਭਾਅ ਜਿਹੜਾ ਉਹ ਦਿੱਤਾ ਜਾਏਗਾ। ਤਾਂ ਇਸ ਤਰ੍ਹਾਂ ਇਹ ਜਿਹੜੀ ਜਿਸ ਥਾਂ ਤੇ ਮੈਂ ਖੜਾ, ਇਹ bullet train high speed rail ਜਿਹੜੀ ਹੈ ਇਸ ਪਾਸੇ ਨੂੰ ਅੰਮ੍ਰਿਤਸਰ ਵੱਲ ਨੂੰ ਜਾਏਗੀ ਔਰ ਮੇਰੇ ਇਸ ਪਾਸੇ ਦਿੱਲੀ ਤੋਂ ਹੁੰਦੇ ਹੋਇਆਂ ਦਿੱਲੀ, ਹਰਿਆਣਾ, ਸੰਗਰੂਰ, ਲੁਧਿਆਣਾ ਹੁੰਦੇ ਹੋਏ ਜਲੰਧਰ ਦੇ ਇਸ ਇਲਾਕੇ ਦੇ ਵਿੱਚ ਇਹ ਰੇਲ ਜਿਹੜੀ ਹੈ ਇਸ ਪਾਸੇ ਨੂੰ ਅੰਮ੍ਰਿਤਸਰ ਜਾਏਗੀ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ, ਇਸ ਪਾਸੇ ਮੇਰੇ ਦੇਖੋ ਤਾਂ ਮੈਂ ਚਾਹਾਂਗਾ ਕਿ ਜ਼ੂਮ ਕਰਕੇ ਆਪਾਂ ਤੁਹਾਨੂੰ ਦਿਖਾ ਦਈਏ, ਇਹ ਰੇਲ ਟਰੈਕ ਬਿਲਕੁਲ ਦਿੱਲੀ ਕਟਰਾ ਅੰਮ੍ਰਿਤਸਰ ਦੇ ਨਾਲ ਨਾਲ ਵਿਛਾਇਆ ਜਾਏਗਾ। ਤਾਂ ਇਹ ਪਾਸੇ ਤੁਸੀਂ ਦੇਖ ਸਕਦੇ ਹੋ ਦਿੱਲੀ ਕਟਰਾ ਅੰਮ੍ਰਿਤਸਰ ਐਕਸਪ੍ਰੈਸ ਵੇ ਬਣ ਰਿਹਾ, ਉਹਦੀ ਕੰਸਟਰਕਸ਼ਨ ਤੁਸੀਂ ਦੇਖ ਰਹੇ ਹੋ। ਬਹੁਤ ਜ਼ਿਆਦਾ ਕੰਮ ਜਿਹੜਾ ਹੈ ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸ ਇਹਦਾ ਵੀ ਹੋ ਗਿਆ। ਇਹਦੇ ਨਾਲ ਹੀ ਕੁਝ ਹੀ ਦੂਰੀ ਤੇ ਤੁਸੀਂ ਦੇਖ ਸਕਦੇ ਹੋ ਕਿ ਬੁਰਜੀ ਜਿਹੜੀ ਹੈ ਉਹ Delhi Amritsar Chandigarh high speed rail ਦੀ ਵੀ ਸਾਨੂੰ ਵਿਖਾਈ ਦੇ ਰਹੀ ਹੈ। ਇਸੇ ਤਰ੍ਹਾਂ ਤੁਹਾਨੂੰ ਦੂਜੀ ਬੁਰਜੀ ਵੀ ਹੁਣ ਮੈਂ ਦਿਖਾਉਂਦਾ। ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨਗੀ ਵਾਲੀ ਤਸਵੀਰ ਹੈ ਜਾਂ ਕਿਉਂਕਿ ਜਦੋਂ ਆਪਾਂ ਜ਼ਿਹਨ ਦੇ ਵਿੱਚ Bullet Train ਲਿਆਉਂਦੇ ਆ, ਕਿਉਂਕਿ ਇੰਡੀਆ ਦੇ ਵਿੱਚ ਤਾਂ ਹਜੇ ਤੱਕ ਕਿਤੇ ਵੀ ਨਹੀਂ ਬਣੀ। ਅਹਿਮਦਾਬਾਦ ਮੁੰਬਈ ਦਾ ਰੂਟ ਲਗਭਗ ਲਗਭਗ ਪੂਰਾ ਹੋ ਚੁੱਕਿਆ, ਪਰ ਟੈਸਟਿੰਗ ਉੱਥੇ ਵੀ ਹੋਣੀ ਹੈ। ਜੇ ਜਾਪਾਨ ਦੀ ਤਸਵੀਰ ਸਾਨੂੰ ਸਭ ਤੋਂ ਪਹਿਲਾਂ ਜ਼ਿਹਨ ਦੇ ਵਿੱਚ ਆਉਂਦੀ ਹੈ, ਜਿੱਥੇ Bullet Train ਦੌੜਦੀ ਹੈ। ਬਹੁਤ ਵੀਡੀਓਜ਼ ਦੇਖ ਲਈਆਂ, ਇਸੇ ਕਰਕੇ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਸੋਚੋ ਪੰਜਾਬ ਦੇ ਵਿੱਚ ਵੀ ਕੁਝ ਸਾਲਾਂ ਦੇ ਵਿੱਚ ਜਿਹੜੀ ਹੈ Train ਹੈ, ਹਾਈ ਸਪੀਡ Train, ਇਹਨਾਂ ਖੇਤਾਂ ਦੇ ਵਿੱਚੋਂ, ਇਹਨਾਂ ਦੇ ਇਹਨਾਂ ਫਸਲਾਂ ਦੇ ਉੱਪਰੋਂ ਨਿਕਲੇਗੀ। ਐਲੀਵੇਟਿਡ ਟਰੈਕ ਦੱਸਿਆ ਜਾ ਰਿਹਾ ਕਿ ਬਣਾਇਆ ਜਾਏਗਾ, ਕੁਝ ਜਗ੍ਹਾ ਤੇ ਅੰਡਰਗਰਾਉਂਡ ਵੀ ਬਣਾਇਆ ਜਾਏਗਾ ਔਰ ਥਾਂ ਥਾਂ ਤੇ ਫਿਲਹਾਲ ਬੁਰਜੀਆਂ ਜਿਹੜੀਆਂ ਨੇ ਉਹ ਲਗਾ ਦਿੱਤੀ ਗਈਆਂ ਨੇ। ਕਦੋਂ ਤੱਕ ਇਹ ਕੰਸਟਰਕਸ਼ਨ ਸ਼ੁਰੂ ਹੋਏਗੀ ਜਾਂ ਕਦੋਂ ਤੱਕ ਮੁਕੰਮਲ ਹੋਏਗੀ, ਇਸ ਬਾਰੇ ਤਾਂ ਹਜੇ ਕੋਈ ਜਾਣਕਾਰੀ ਨਹੀਂ ਹੈ, ਪਰ ਇੰਨਾ ਜ਼ਰੂਰ ਹੈ, ਸਬੂਤ ਆਪਾਂ ਤੁਹਾਨੂੰ ਦੇ ਰਹੇ ਹਾਂ ਕਿ ਇਹ ਪ੍ਰੋਜੈਕਟ ਕਿਸੇ ਹਵਾ ਦਾ ਹਿੱਸਾ ਨਹੀਂ ਹੈ, ਇਹ ਵਾਕਈ ਜ਼ਮੀਨੀ ਪੱਧਰ ਤੇ ਇਹਨੂੰ ਲੈ ਕੇ ਕੰਮ ਹੋਇਆ, ਮੈਪ ਬਣਿਆ ਹੋਇਆ, ਰੂਟ ਬਣਿਆ ਹੋਇਆ, ਨਿਸ਼ਾਨਦੇਹੀਆਂ ਕੀਤੀਆਂ ਹੋਈਆਂ ਨੇ। ਹੁਣ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਹੋਏਗੀ। ਜਿਹਦੀ ਜਿਹਦੀ ਜ਼ਮੀਨ ਦੇ ਵਿੱਚ ਬੁਰਜੀਆਂ ਲੱਗੀਆਂ ਨੇ, ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਪੰਜ ਗੁਣਾ ਤੋਂ ਵੱਧ ਭਾਅ ਜਿਹੜਾ ਉਹ ਦਿੱਤਾ ਜਾਏਗਾ। ਤਾਂ ਦੂਜੀ ਇਹ ਜਿਹੜੀ ਬੁਰਜੀ ਹੈ ਇੱਥੇ ਬਣੀ ਹੋਈ ਹੈ, ਇੱਕ ਬੁਰਜੀ ਇਹ ਵੀ ਬਣਾਈ ਗਈ ਹੈ। ਇੱਥੇ ਵੀ ਤੁਸੀਂ ਦੇਖੋਗੇ D A C H S R। ਤਾਂ ਇਹ ਜਿੰਨਾ ਕੁ ਮੈਂ ਪੜ੍ਹ ਪਾ ਰਿਹਾ ਜੇ ਸ਼ਾਇਦ ਉਹ ਸੜਸਠ ਸੀਗੀ, ਤਾਂ ਹਜੇ ਹੁਣ ਕਿਉਂਕਿ ਮਿਟ ਗਿਆ। ਇੱਕ ਇਹ ਬੁਰਜੀ ਹੋ ਗਈ D A C Delhi Amritsar Chandigarh high speed rail. ਇਹ ਸਬੂਤ ਹੈ ਕਿ ਪੰਜਾਬ ਦੇ ਵਿੱਚ ਵੀ Bullet Train ਬਣੇਗੀ, ਪੰਜਾਬ ਦੇ ਵਿੱਚ ਵੀ Bullet Train ਗੁਜ਼ਰੇਗੀ, ਪੰਜਾਬ ਦੇ ਵਿੱਚ ਵੀ Bullet Train ਦਾ ਟਰੈਕ ਬਣੇਗਾ। ਤਾਂ ਇਸ ਪਾਸੇ ਤੁਸੀਂ ਇਦਾਂ ਮੈਨੂੰ ਦੇਖ ਸਕਦੇ ਹੋ, ਮੇਰੇ ਬਿਲਕੁਲ ਇਸੇ ਸਹਿ ਤੇ ਜਿਹੜਾ ਦੂਜੀ ਬੁਰਜੀ ਜਿਹੜੀ ਪਹਿਲਾਂ ਮੈਂ ਦਿਖਾਈ ਹੈ, ਇਸ ਪਾਸੇ ਨੂੰ ਅੰਮ੍ਰਿਤਸਰ ਹੈ, ਇਸ ਪਾਸੇ ਨੂੰ ਇਹ Train ਜਿਹੜੀ ਹੈ ਇਸ ਤਰ੍ਹਾਂ ਗੁਜ਼ਰੇਗੀ। ਇਸ ਪਾਸੇ ਫਿਰ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਕਿ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ, ਇਹਦੇ ਬਿਲਕੁਲ ਨਾਲ ਨਾਲ ਜਿਹੜੀ Train ਹੈ ਉਹ ਗੁਜ਼ਰੇਗੀ। ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਤਸਵੀਰ ਇਹਨਾਂ ਇਲਾਕਿਆਂ ਦੀ ਬਹੁਤ ਜ਼ਿਆਦਾ ਬਦਲ ਜਾਏਗੀ। ਫਿਲਹਾਲ ਜਿਹੜੇ ਖੇਤ ਸਾਨੂੰ ਨਜ਼ਰ ਆ ਰਹੇ ਨੇ, ਇਹਨਾਂ ਖੇਤਾਂ ਦੇ ਵਿੱਚੋਂ ਐਕਸਪ੍ਰੈਸਵੇ ਵੀ ਲੰਘਣਾ, ਇਹਨਾਂ ਖੇਤਾਂ ਦੇ ਵਿੱਚੋਂ ਹੀ ਹਾਈ ਸਪੀਡ ਰੇਲ, ਜਿਹਦੀ ਸਪੀਡ ਦੱਸਿਆ ਜਾ ਰਿਹਾ ਕਿ ਸਾਢੇ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟਾ ਹੋਵੇਗੀ, ਮੈਕਸਿਮਮ ਸਪੀਡ ਤਿੰਨ ਸੌ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਤਾਂ ਉਹ Train ਚੱਲੇਗੀ। ਕੁੱਲ ਪੰਦਰਾਂ ਸਟੇਸ਼ਨ ਹੋਣਗੇ। ਬਹੁਤ ਸਾਰੇ ਜਿਹੜੇ ਪਿੰਡ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਜ਼ਿਆਦਾ ਜਿਹੜੀ ਹੈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਜਲੰਧਰ ਦੇ ਪੰਜਾਹ ਦੇ ਕਰੀਬ ਪਿੰਡ ਨੇ, ਇਸੇ ਤਰ੍ਹਾਂ ਲੁਧਿਆਣਾ ਦੇ ਉਨਤਾਲੀ ਦੇ ਕਰੀਬ ਪਿੰਡ ਨੇ। ਬਹੁਤ ਸਾਰੇ ਜਿਹੜੇ ਪਿੰਡ ਨੇ, ਜ਼ਿਆਦਾ ਮੈਕਸਿਮਮ ਜਿਹੜੇ ਪਿੰਡ ਨੇ ਉਹ ਪੰਜਾਬ ਦੇ ਐਕਵਾਇਰ ਕੀਤੇ ਜਾ ਰਹੇ ਨੇ। ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਵਾਕਈ ਪੰਜ ਗੁਣਾ ਭਾਅ ਜ਼ਮੀਨਾਂ ਦਾ ਮਿਲੇਗਾ ਤੇ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਨੂੰ ਵੀ ਉਹਦਾ ਫਾਇਦਾ ਹੋ ਸਕਦਾ ਹੈ। ਉਨਤਾਲੀ ਮੋਹਾਲੀ ਦੇ ਨੇ, ਸੈਂਤੀ ਲੁਧਿਆਣੇ ਦੇ ਨੇ, ਪੱਚੀ ਫਤਿਹਗੜ੍ਹ ਸਾਹਿਬ ਦੇ ਨੇ, ਬਾਈ ਅੰਮ੍ਰਿਤਸਰ ਦੇ ਨੇ, ਬਾਰਾਂ ਕਪੂਰਥਲਾ ਦੇ ਨੇ, ਇੱਕ ਪਿੰਡ ਰੂਪਨਗਰ ਦਾ, ਤਰਨਤਾਰਨ ਦਾ ਵੀ ਹੋਏਗਾ। ਇਸ ਤਰ੍ਹਾਂ ਜਿਹੜੇ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾਏਗੀ, ਹਰਿਆਣੇ ਦੇ ਵੀ ਐਕਵਾਇਰ ਕੀਤੀ ਜਾਏਗੀ। ਕੁੱਲ ਤਿੰਨ ਸੌ ਤਰਤਾਲੀ ਪਿੰਡ ਹੋਣਗੇ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਕਰਕੇ ਚਾਰ ਸੌ ਪੈਂਹਠ ਕਿਲੋਮੀਟਰ ਦਾ ਇਹ ਰੇਲ ਟਰੈਕ ਵਿਛਾਇਆ ਜਾਏਗਾ। ਜਾਣਕਾਰੀ ਇੰਨੀ ਹੈ, ਸਬੂਤ ਇਹ ਨੇ ਕਿ ਬੁਰਜੀਆਂ ਲੱਗ ਗਈਆਂ ਨੇ, ਭਈ ਬਣੂਗਾ ਕਦੋਂ ਔਰ ਰੇਲ ਦੌੜੇਗੀ ਕਦੋਂ, ਇਹ ਹੁਣ ਇੱਕ ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਹੈ। ਅੱਗੇ ਤੁਹਾਨੂੰ ਦਿਖਾਉਂਦੇ ਆ ਇਹਦਾ ਹੋਰ ਰਸਤਾ। ਤਾਂ ਜਲੰਧਰ ਦਾ ਪਿੰਡ ਰਸੂਲਪੁਰ ਹੈ, ਜਿੱਥੇ ਇਹ Bullet Train ਦੇ ਟਰੈਕ ਵਾਸਤੇ ਨਿਸ਼ਾਨਦੇਹੀਆਂ ਇਸ ਤਰ੍ਹਾਂ ਵੀ ਸੜਕਾਂ ਤੇ ਵੀ ਕੀਤੀਆਂ ਗਈਆਂ ਨੇ। ਇੱਥੇ ਵੀ ਕੋਈ ਕੋਰਟ ਦੇ ਵਿੱਚ ਇਹਨਾਂ ਨੇ ਨਿਸ਼ਾਨਦੇਹੀ ਇੱਕ ਡੇਢ ਸਾਲ ਪਹਿਲਾਂ ਕਰ ਦਿੱਤੀ ਸੀਗੀ। ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ ਪਹਿਲੀ ਬੁਰਜੀ ਤੁਹਾਨੂੰ ਆਪਾਂ ਦਿਖਾਈ ਸੀਗੀ, ਉੱਥੇ ਵੀ ਚਿੱਟੇ ਕਾਲੇ ਦੇ ਨਿਸ਼ਾਨ ਬਣਾਏ ਗਏ ਸੀਗੇ, ਇੱਕ ਚਿੱਟਾ ਕਾਲਾ ਦਾ ਪੇਂਟ ਨਾਲ ਚਾਰ ਖਾਨੇ ਬਣਾਏ ਗਏ ਸੀਗੇ। ਇੱਥੇ ਵੀ ਇਸੇ ਤਰ੍ਹਾਂ ਇਹ ਬੁਰਜੀ ਜਿਹੜੀ ਹੈ ਲਗਾਈ ਗਈ ਹੈ, ਇਹਨੂੰ ਵੀ ਨਿਸ਼ਾਨਦੇਹੀ ਕੀਤੀ ਗਈ ਇਸ ਥਾਂ ਦੀ ਵੀ, ਔਰ ਇਸੇ ਤਰ੍ਹਾਂ ਚਿੱਟਾ ਕਾਲਾ ਪੇਂਟ ਕੀਤਾ ਹੋਇਆ। ਇੱਕ ਇੱਥੇ ਇਹ ਪੀਲਾ ਰਾਉਂਡ ਕਰਕੇ ਕਿੱਲ ਲਗਾਇਆ ਹੋਇਆ। ਇਹ ਵੀ ਹਰ ਪਾਸੇ ਸਾਨੂੰ ਜਿੱਥੇ ਜਿੱਥੇ ਆਪਾਂ ਨਿਸ਼ਾਨਦੇਹੀਆਂ ਦੇਖ ਰਹੇ ਹਾਂ Bullet Train ਦੇ ਟਰੈਕ ਵਾਸਤੇ, ਇਹ ਸਾਨੂੰ ਨਜ਼ਰ ਆ ਰਹੀਆਂ। Bullet Train ਤੋਂ ਭਾਵ ਹਾਈ ਸਪੀਡ ਰੇਲ। ਤਾਂ ਇਹ ਇਸੇ ਤਰ੍ਹਾਂ ਇੱਧਰ ਮੇਰੇ ਤੁਸੀਂ ਦੇਖ ਸਕਦੇ ਹੋ, ਮੇਰੇ ਇੱਧਰਲੇ ਪਾਸੇ, ਇਸ ਪਾਸੇ ਅੰਮ੍ਰਿਤਸਰ ਹੈ ਔਰ ਇਸ ਪਾਸੇ ਇੱਥੋਂ ਦੀ ਇਹ ਟ੍ਰੇਨ ਜਿਹੜੀ ਹੈ ਆਣੀ ਹੈ, ਔਰ ਇਸ ਪਾਸੇ ਮੇਰੇ ਇੱਧਰਲੇ ਪਾਸੇ ਅੰਮ੍ਰਿਤਸਰ ਪੈਂਦਾ, ਅੰਮ੍ਰਿਤਸਰ ਵੱਲ ਨੂੰ ਅੱਗੇ ਅੱਗੇ ਚਲੀ ਜਾਣੀ ਹੈ। ਤਾਂ ਇਹਨਾਂ ਖੇਤਾਂ ਦੇ ਵਿੱਚੋਂ ਹੀ, ਜਿਵੇਂ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਕੁਝ ਸਾਲਾਂ ਦੇ ਵਿੱਚ Bullet Train ਦਾ ਟਰੈਕ ਕੰਸਟਰਕਸ਼ਨ ਹੋਏਗੀ ਉਹਦੀ, ਔਰ Bullet Train ਦਾ ਟਰੈਕ ਦਿਸੇਗਾ ਲੋਕਾਂ ਨੂੰ, ਔਰ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਦੀ ਸਪੀਡ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚੋਂ, ਇਹਨਾਂ ਖੇਤਾਂ ਦੇ ਵਿੱਚੋਂ ਟ੍ਰੇਨ ਗੁਜ਼ਰਿਆ ਕਰੇਗੀ।
ਤਾਂ ਪੰਜਾਬ ਦੇ ਵਿੱਚ Bullet Train ਦਾ ਸਬੂਤ ਆਪਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਦੇ ਵਿੱਚ ਨਿਸ਼ਾਨਦੇਹੀ ਹੋ ਚੁੱਕੀ ਹੋਈ ਹੈ। ਜਿਹੜੀ ਜਿਹੜੀ ਜ਼ਮੀਨ ਤੋਂ ਇਹ Bullet Train ਦਾ ਪ੍ਰੋਜੈਕਟ ਨਿਕਲਣਾ, ਉਹ ਆਪਾਂ ਤੁਹਾਨੂੰ ਲਗਾਤਾਰ ਹੁਣ ਦਿਖਾ ਰਹੇ ਹਾਂ। ਹੁਣ ਆਪਾਂ ਇਸ ਵੇਲੇ ਜਲੰਧਰ ਦੇ ਆਵਾਦਾਨ ਪਿੰਡ ਦੇ ਵਿੱਚ ਹੀ ਖੜੇ ਹਾਂ, ਜਿੱਥੇ ਇੱਕ ਹੋਰ ਬਿਲਡਿੰਗ ਨੂੰ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੇ ਆਪਾਂ ਤੁਹਾਨੂੰ ਖੇਤ ਦਿਖਾ ਰਹੇ ਹਾਂ, ਗ੍ਰੀਨ ਫੀਲਡ ਦਿਖਾ ਰਹੇ ਹਾਂ, ਪਰ ਜਿੱਥੇ ਕੋਈ ਇਹਨਾਂ ਦੀ ਨਿਸ਼ਾਨਦੇਹੀ ਦੇ ਵਿੱਚ ਕੋਈ ਬਿਲਡਿੰਗ, ਮਾੜੀ ਮੋਟੀ ਇਮਾਰਤ ਵੀ ਜੇ ਕੋਈ ਆ ਰਹੀ ਹੈ, ਤਾਂ ਉੱਥੇ ਵੀ ਇਸ ਤਰ੍ਹਾਂ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ Bullet Train ਪ੍ਰੋਜੈਕਟ ਦੇ ਵੱਲੋਂ ਕਰ ਦਿੱਤੀ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ D A H S R C ਲਿਖਿਆ ਹੋਇਆ, ਯਾਨੀ ਕਿ Delhi Amritsar High Speed Rail Corporation ਦੇ ਹਿਸਾਬ ਨਾਲ ਉਹਨਾਂ ਦੇ ਬੁਰਜੀਆਂ ਇਹ ਤੈਅ ਕਰ ਲਈਆਂ ਇੱਥੇ ਇਹ ਆਵਾਦਾਨ ਪਿੰਡ ਦੇ। ਇਹ ਤੁਸੀਂ ਦੇਖ ਸਕਦੇ ਹੋ ਨਿਸ਼ਾਨਦੇਹੀ ਕੀਤੀ ਹੋਈ ਹੈ। ਇਸ ਤਰ੍ਹਾਂ ਇੱਥੋਂ ਦੀ ਦਿੱਲੀ ਤੋਂ ਹਰਿਆਣਾ ਹੁੰਦੇ ਹੋਏ ਸੰਗਰੂਰ, ਫਿਰ ਲੁਧਿਆਣਾ ਹੁੰਦੇ ਹੋਏ ਇਸ ਇਲਾਕੇ ਤੋਂ ਇਹ ਜਲੰਧਰ ਵੱਲ ਨੂੰ ਇੱਥੇ ਇਹ Train, Bullet Train ਦਾ ਜਿਹੜਾ ਰਸਤਾ ਨਿਕਲੇਗਾ। ਇਹ ਦੇਖੋ, ਇਹ ਵੀ ਘਰ ਜਿਹੜਾ ਇੱਥੇ ਵੀ ਇਸ ਤਰ੍ਹਾਂ ਨਿਸ਼ਾਨਦੇਹੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਇੱਥੇ ਵੀ ਇਸੇ ਤਰ੍ਹਾਂ D A H S R C, ਯਾਨੀ ਕਿ Delhi Amritsar High Speed Rail ਦਾ ਨਿਸ਼ਾਨ ਜਿਹੜਾ ਉਹ ਇੱਥੇ ਲਗਾ ਦਿੱਤਾ ਗਿਆ। ਇਹ ਤਾਂ ਹੁਣ ਸਬੂਤ ਪੱਕਾ ਹੋ ਗਿਆ ਕਿ ਸਰਵੇ ਚੱਲਦਾ ਪਿਆ ਸੀ, ਸਰਵੇ ਪੂਰਾ ਹੋ ਗਿਆ ਹੋਇਆ। ਆਪਾਂ ਇਸ ਵੇਲੇ ਜਲੰਧਰ 'ਚ ਖੜੇ ਹਾਂ। ਚਾਰ ਸੌ ਪੈਂਹਠ ਕਿਲੋਮੀਟਰ ਦੀ ਇਹ ਰੇਲ ਲਾਈਨ ਹੋਏਗੀ Bullet Train ਦੀ। ਤਾਂ ਤੁਸੀਂ ਦੇਖੋ ਕਿ ਆਪਾਂ ਇੱਥੇ ਖੜੇ, ਜੇ ਇੱਥੇ ਤੱਕ ਨਿਸ਼ਾਨਦੇਹੀ ਹੋ ਗਈ ਹੈ ਤਾਂ ਪਿੱਛੋਂ ਦਿੱਲੀ ਤੋਂ ਹਰਿਆਣਾ, ਸੰਗਰੂਰ, ਲੁਧਿਆਣਾ, ਉੱਥੇ ਵੀ ਇਸੇ ਤਰ੍ਹਾਂ ਦੀਆਂ ਨਿਸ਼ਾਨਦੇਹੀਆਂ ਹੋ ਗਈਆਂ ਨੇ। ਯਾਨੀ ਕਿ ਰਸਤਾ ਤਾਂ ਕਾਗਜ਼ਾਂ ਦੇ ਵਿੱਚ ਬਣ ਗਿਆ, ਹੁਣ ਇਹਦੀ ਜਿਹੜੀ ਤਿਆਰੀ ਹੈ ਉਹ ਅਸਲ ਰੂਪ ਦੇ ਵਿੱਚ ਜ਼ਮੀਨੀ ਪੱਧਰ ਤੇ ਕਦੋਂ ਸ਼ੁਰੂ ਹੋਏਗੀ, ਇਹ ਹੁਣ ਇੱਕ ਸਵਾਲ ਜ਼ਰੂਰ ਬਣ ਗਿਆ। ਪਰ ਅੱਜ ਆਪਾਂ Dainik Savera ਤੇ ਤੁਹਾਨੂੰ ਪੰਜਾਬ ਦੀ Bullet Train ਦਾ ਰਸਤਾ ਵਿਖਾ ਰਹੇ ਹਾਂ। ਇੱਕ ਵੱਡਾ ਸਬੂਤ ਔਰ ਇੱਕ ਆਪਣੇ ਆਪ ਦੇ ਵਿੱਚ ਹੈਰਾਨਗੀ ਵਾਲੀ ਗੱਲ ਵੀ ਹੈ ਔਰ ਖੁਸ਼ੀ ਵਾਲੀ ਗੱਲ ਵੀ ਹੈ। ਸਾਡੇ ਨਾਲ ਪਿੰਡ ਵਾਸੀ ਨੇ। ਕੀ ਨਾਮ ਹੈ ਭਾਈ ਤੁਹਾਡਾ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ, ਤੁਸੀਂ ਆਵਾਦਾਨ ਪਿੰਡ ਦੇ ਹੀ ਹੋ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਇਮਾਰਤ ਤੁਹਾਡੀ ਹੈ ਜੀ? ਇਹ ਕਦੋਂ ਨਿਸ਼ਾਨਦੇਹੀ ਕਰਕੇ ਗਏ ਸੀਗੇ?
ਇਹ ਕੋਈ ਸਾਲ ਸਾਲ ਡੇਢ ਸਾਲ ਪਹਿਲਾਂ
ਅੱਛਾ, ਸਾਲ ਡੇਢ ਸਾਲ ਪਹਿਲਾਂ ਸਰਵੇ ਕਰ ਗਏ ਸੀਗੇ।
ਸਰਵੇ ਕਰ ਗਿਆ। ਹਾਂਜੀ।
ਕੁਝ ਦੱਸ ਕੇ ਗਏ ਕਿ ਕਾਹਦੇ ਵਾਸਤੇ ਕਰ ਰਹੇ ਸੀਗੇ?
ਕੁਛ ਕੁਛ ਨਹੀਂ, ਇਹਨਾਂ ਦੱਸਿਆ ਸੀ ਵੀ ਟ੍ਰੇਨ ਦੀ ਲਾਈਨ ਆਉਣੀ ਆ, ਉਹਦੇ ਬਾਰੇ ਅਸੀਂ ਸਰਵੇ ਕਰ ਰਹੇ ਹਾਂ।
ਅੱਛਾ ਅੱਛਾ
ਹਾਂਜੀ, ਮੈਂ ਘਰ ਨਹੀਂ ਸੀਗਾ ਤੇ ਮੈਨੂੰ ਫੋਨ 'ਤੇ ਗੱਲ ਹੋਈ ਸੀਗੀ ਤੇ ਵੀ ਟ੍ਰੇਨ ਦੀ ਲਾਈਨ ਇੱਥੋਂ ਦੀ ਜਾ ਰਹੀ ਆ, ਉਹਦਾ ਅਸੀਂ ਸਰਵੇ ਕਰ ਰਹੇ ਹਾਂ।
ਹੂੰ
ਤੇ ਮੈਨੂੰ ਉਹਨਾਂ ਕਿਹਾ ਸੀ ਤੁਹਾਡੀ ਡੈਰੀ ਦਾ ਵਿੱਚ ਆ ਰਿਹਾ ਆ ਵੀ ਉਹਦੇ ਬਾਰੇ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ।
ਅੱਛਾ, ਤੇ ਕੀ ਪੁੱਛਦੇ ਨੇ ਫਿਰ, ਕੀ ਪੁੱਛਿਆ ਉਹਨਾਂ ਨੇ?
ਹਾਂਜੀ।
ਕਿ ਇਜਾਜ਼ਤ ਵੀ ਲੈਣੀ ਹੁੰਦੀ ਹੈ ਵੈਸੇ ਤਾਂ ਹੁਣ, ਕਿਉਂਕਿ ਕਾਨੂੰਨੀ ਤੌਰ ਤੇ ਤਾਂ ਜਿਹੜੀ ਜ਼ਮੀਨ ਨੂੰ ਸਰਕਾਰ ਨੇ ਐਕਵਾਇਰ ਕਰਨਾ, ਉਹ ਤਾਂ ਤੁਹਾਨੂੰ ਭਾਅ ਦੇਣਗੇ ਤਾਂ ਐਕਵਾਇਰ ਕਰਨਾ ਹੀ ਹੈ ਉਹਨਾਂ ਨੇ।
ਤੇ ਉਹਨਾਂ ਨੇ ਇਹ ਪੁੱਛਿਆ। ਹਾਂਜੀ ਹਾਂਜੀ ਹਾਂਜੀ। ਇਹ ਜਿੱਦਾਂ ਡੈਰੀ ਦਾ ਉਹਨਾਂ ਪੁੱਛਿਆ ਸੀਗਾ ਵੀ ਇਹ ਜਿਹੜੀ ਪ੍ਰਾਪਰਟੀ ਆ ਕਿਹਦੇ ਨਾਂ 'ਤੇ ਆ, ਫਿਰ ਉਹਨਾਂ ਮੈਂ ਦੱਸਿਆ ਵੀ ਸਾਡੇ ਫਾਦਰ ਹੋਣਾ ਦੇ ਨਾਂ 'ਤੇ ਆ, ਪਰਮਜੀਤ ਸਿੰਘ ਦੇ ਨਾਂ 'ਤੇ।
ਹੂੰ
ਤੇ ਬਸ ਇੰਨਾ ਹੀ ਉਹਨਾਂ ਨੂੰ ਪੁੱਛ ਕੇ ਤੇ
ਉਸ ਤੋਂ ਬਾਅਦ ਕੋਈ ਡੇਢ ਸਾਲ ਤੋਂ ਬਾਅਦ ਕੋਈ ਸੰਪਰਕ ਹੋਇਆ ਹੁਣ ਤੱਕ?
ਉਸ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ।
ਤੁਸੀਂ ਕਿਸੇ ਨੂੰ ਪੁੱਛਿਆ ਕਿ ਬਈ ਕਿੱਥੇ ਗਿਆ ਪ੍ਰੋਜੈਕਟ, ਕਦੋਂ ਬਣਨਾ, ਕਦੋਂ ਤਿਆਰ ਹੋਣਾ?
ਅਸੀਂ ਕੋਈ ਨਹੀਂ ਇਹਦੇ ਬਾਰੇ ਕੀਤਾ।
ਕਿਉਂਕਿ ਹੁਣ ਦੁਬਾਰਾ ਫਿਰ ਚਰਚਾਵਾਂ ਛਿੜ ਗਈਆਂ ਕਿ ਪੰਜ ਗੁਣਾ ਭਾਅ ਮਿਲੇਗਾ, ਜਿੰਨਾ ਜਿਨ੍ਹਾਂ ਦੇ ਵੀ ਜ਼ਮੀਨ ਨਿਸ਼ਾਨਦੇਹੀ ਦੇ ਵਿੱਚ ਆਈ ਹੈ, ਜਿੱਦਾਂ ਤੁਹਾਡੀ ਜ਼ਮੀਨ ਆ ਗਈ ਤਾਂ ਪੰਜ ਗੁਣਾ ਭਾਅ ਮਿਲੂਗਾ।
ਹਾਂਜੀ ਹਾਂਜੀ।
ਤੁਹਾਨੂੰ ਕੋਈ ਇਹੋ ਜਿਹੀ ਸੂਚਨਾ ਹੈਗੀ?
ਨਹੀਂ, ਕੋਈ ਨਹੀਂ ਜੀ, ਇੱਦਾਂ ਦੀ ਕੋਈ।
ਵੈਸੇ ਖੁਸ਼ੀ ਵਾਲੀ ਗੱਲ ਆ ਤੁਹਾਡੇ ਲਈ?
ਹਾਂਜੀ।
ਜੇ ਪੰਜ ਗੁਣਾ ਭਾਅ ਵੀ ਮਿਲਦਾ ਜਾਂ ਮਤਲਬ ਜਿਸ ਤਰ੍ਹਾਂ ਹੁਣ Bullet Train ਇੱਥੋਂ ਨਿਕਲਣੀ ਹੈ,
ਉਹ ਤਾਂ ਕੋਈ ਨਹੀਂ, ਪੈਸੇ ਤਾਂ ਨੁਕਸਾਨ ਹੀ ਆ, ਸਾਡਾ ਤਾਂ ਨੁਕਸਾਨ ਹੀ ਆ, ਕਿਉਂਕਿ ਹੁਣ ਜਦੋਂ ਪੈਲੀ ਦੇ ਗੱਭੇ ਦੀ ਲੰਘ ਗਈ, ਅੱਧੀ ਪੈਲੀ ਉੱਧਰ ਰਹਿ ਗਈ, ਅੱਧੀ ਉੱਧਰ ਰਹਿ ਗਈ, ਉਹ ਤਾਂ ਨੁਕਸਾਨ ਹੀ ਆ।
ਹੂੰ ਪਰ ਜੇ ਭਾਅ ਠੀਕ ਮਿਲ ਜਾਵੇ ਫਿਰ ਤੁਹਾਨੂੰ ਰਾਹਤ ਹੈਗੀ ਹੈ?
ਉਹ ਜੀ ਭਾਅ ਨੂੰ ਤਾਂ ਚਲੋ ਹੁਣ ਬੰਦਾ ਕੀ ਕਰੂਗਾ ਭਾਅ ਨੂੰ, ਹੁਣ ਇੱਥੋਂ ਹੀ ਭਾਈ ਲੰਘ ਗਈ ਗੱਭਿਓ ਦੀ, ਦੋ ਕਿੱਲੇ ਪੈਲੀ ਰਹਿ ਗਈ, ਅੱਧੀ ਉੱਧਰ।
ਹੁਣ ਕਿਉਂਕਿ ਤੁਹਾਡੀ ਤਾਂ ਡੈਰੀ ਵੀ ਇਹ ਇਹ ਡੈਰੀ ਤੇ ਵੀ ਨਿਸ਼ਾਨਦੇਹੀ ਹੋ ਗਈ ਹੈ, ਤਾਂ ਜੇ ਤਾਂ ਹੁਣ ਜਦੋਂ ਪ੍ਰੋਜੈਕਟ ਬਣਨਾ ਤਾਂ ਫਿਰ ਇਹ ਇਹਨੂੰ ਢਾਹ ਦੇਣਗੇ।
ਹਾਂਜੀ, ਇਹ ਤਾਂ ਫਿਰ ਚੱਕਣਾ ਹੀ ਪਊਗਾ ਫਿਰ, ਜਦੋਂ ਅਗਲਿਆਂ ਨੂੰ ਹੁਣ ਰੋਕ ਤਾਂ ਆਪਾਂ ਸਕਦੇ ਨਹੀਂ ਗੇ ਇਹਨੂੰ, ਪ੍ਰੋਜੈਕਟ ਨੂੰ, ਜਿਹੜਾ ਇਹ ਆਉਣਾ ਆ ਪ੍ਰੋਜੈਕਟ, ਇਹਨੂੰ ਰੋਕ ਤਾਂ ਸਕਦੇ ਨਹੀਂ ਗੇ। ਤੇ ਡ-
ਉਸ ਤੋਂ ਬਾਅਦ ਤੁਸੀਂ ਵੀ ਕਿਸੇ ਮਹਿਕਮੇ ਵਾਲਿਆਂ ਨਾਲ ਗੱਲ ਨਹੀਂ ਕੀਤੀ, ਕੌਣ ਆਏ ਸੀਗੇ, ਕੌਣ ਨੇ, ਕਦੋਂ ਤੱਕ ਸ਼ੁਰੂ ਹੋਏਗਾ? ਕਿਉਂਕਿ Bullet Train ਠੀਕ ਹੈ, ਐਕਸਪ੍ਰੈਸ ਵੇ ਰਸਤਾ ਨਿਕਲਦਾ ਹੋਵੇ ਉਹ ਤਾਂ ਥੋੜ੍ਹੀ ਜਿਹੀ ਗੱਲ ਜਿਹੜੀ ਹੈ ਸਹਿਣ ਹੋ ਜਾਂਦੀ ਹੈ। ਇਹ Bullet Train ਨਿਕਲਣੀ ਸਹਿਣ ਤੋਂ ਭਾਵ ਇਹ ਹੈ ਕਿ ਬੜੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਚੀਜ਼ ਲੱਗ ਰਹੀ ਹੈ ਕਿ ਬਈ Bullet Train ਇਹਨਾਂ ਇਹਨਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਜਾਣੀ ਹੈ।
ਹਾਂਜੀ, ਇਹ ਭਾਈ ਸਾਡੇ ਆ ਪਿੱਛੇ ਜਿਹੜੀ ਪੈਲੀ ਆ ਰਹੀ ਆ, ਇਹ ਸਾਡੇ ਵਕੀਲ ਆ ਚੰਡੀਗੜ੍ਹ ਰਜਿੰਦਰ ਸਿੰਘ, ਮੈਂ ਉਹਨਾਂ ਨਾਲ ਗੱਲ ਕੀਤੀ ਸੀਗੀ।
ਅੱਛਾ
ਉਹ ਕਹਿੰਦਾ ਇਹਦੇ ਬਾਰੇ 'ਚ ਆਪਾਂ ਕੁਛ ਵੀ ਨਹੀਂ ਕਰ ਸਕਦੇ, ਜਦੋਂ ਉਹਨਾਂ ਨੂੰ ਇਨਕੁਆਇਰ ਕਰਨੀ ਹੈ ਕਰ ਹੀ ਲੈਣੀ ਆ, ਕਹਿੰਦਾ ਆਪਾਂ ਇਹਨੂੰ ਕੁਛ ਵੀ ਨਹੀਂ ਰੋਕ ਸਕਦੇ।
ਅੱਛਾ, ਨਹੀਂ ਉਹਨਾਂ ਨੇ ਕੁਝ ਦੱਸਿਆ ਕੁਝ ਨਹੀਂ ਕਿ ਕਦੋਂ ਤੱਕ ਕੰਸਟਰਕਸ਼ਨ ਸ਼ੁਰੂ ਹੋ ਜਾਏਗੀ?
ਮੈਂ ਇਹ ਤਾਂ ਕੁਛ ਨਹੀਂ ਜੀ ਦੱਸਿਆ ਉਹਨਾਂ ਨੇ, ਕੋਈ ਇੱਦਾਂ ਦੱਸਿਆ ਵੀ ਕੁਛ ਟਾਈਮ ਲੱਗ ਜਾਣਾ, ਕੁਛ ਟਾਈਮ 'ਚ ਹੋ ਜਾਊਗੀ।
ਸਾਡੇ ਨਾਲ ਇਸੇ ਇਲਾਕੇ ਦੇ ਲੰਬਰਦਾਰ ਸਾਹਿਬ ਵੀ ਨੇ। ਕੀ ਨਾਮ ਸਰ ਤੁਹਾਡਾ?
ਹਰਜੀਤ ਸਿੰਘ।
ਹਰਜੀਤ ਸਿੰਘ ਜੀ, Bullet Train ਇਹਨਾਂ ਪਿੰਡਾਂ ਚੋਂ, ਇਹਨਾਂ ਖੇਤਾਂ ਦੇ ਵਿੱਚੋਂ, ਜਿਹੜੀ ਜ਼ਮੀਨ ਤੇ ਤੁਸੀਂ ਵਾਹੀ ਕਰਦੇ ਆ ਰਹੇ ਹੋ ਪਿਛਲੇ ਕਈ ਸਾਲਾਂ ਤੋਂ, ਕਈ ਅਰਸਿਆਂ ਤੋਂ, ਉੱਥੇ Bullet Train ਦੀ ਚਰਚਾਵਾਂ ਹੋ ਰਹੀਆਂ ਉਹਨਾਂ, ਇਹ ਆਪਾਂ ਨਿਸ਼ਾਨਦੇਹੀ ਵੀ ਦੇਖ ਰਹੇ ਹਾਂ, ਮਤਲਬ ਕਾਗਜ਼ਾਂ ਦੇ ਵਿੱਚ ਵੀ ਆ ਗਈ ਹੈ ਚੀਜ਼, ਕੰਸਟਰਕਸ਼ਨ ਨਹੀਂ ਹੈਗੀ। ਤੇ ਕਿਵੇਂ ਦੇਖ ਰਹੇ ਹੋ ਤੁਸੀਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ Bullet Train ਨਿਕਲ ਕੇ ਜਾਊਗੀ?
ਦੇਖੋ ਜੀ, Bullet Train ਲੰਘਣਾ ਤਾਂ ਬਹੁਤ ਚੰਗੀ ਗੱਲ ਹੈ, ਪਰ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ ਵਿੱਚ ਕਈ ਲੋਕ ਖੁਸ਼ ਵੀ ਹੋਣਗੇ ਤੇ ਕਈ ਨਾਰਾਜ਼ ਵੀ ਹੋਣਗੇ। ਨੁਕਸਾਨ ਵੀ ਹੈ ਤੇ ਫਾਇਦੇ ਵੀ ਹੈ। ਸਾਰੀਆਂ ਗੱਲਾਂ ਆਪਾਂ ਦੇਖ ਕੇ ਚੱਲੀਏ ਤੇ ਹੁਣ ਸਰਕਾਰਾਂ ਅੱਗੇ ਜ਼ੋਰ ਤਾਂ ਕਿਸੇ ਦਾ ਕੋਈ ਚੱਲ ਨਹੀਂ ਸਕਦਾ, ਹੈਨਾ
ਇਹ ਤੁਹਾਡੇ ਜਿਹੜੇ ਆਪਾਂ ਇਲਾਕੇ 'ਚ ਖੜੇ ਆ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦਿਖਾ ਰਿਹਾ ਸੀਗਾ ਕਿ ਐਕਸਪ੍ਰੈਸ ਵੇ ਵੀ ਨਿਕਲ ਰਿਹਾ, ਉਹਦੇ ਨਾਲ ਨਾਲ ਹੀ ਇਹ Bullet Train ਦੀ ਲਾਈਨ ਵਿਛਾਈ ਜਾ ਰਹੀ ਹੈ।
ਜੀ।
ਤਾਂ ਜਿਹੜੇ ਪਿੰਡ ਦੇ ਲੋਕ ਇੱਥੇ ਤਾਂ ਬੜੇ ਤੁਸੀਂ ਸ਼ਾਂਤੀ 'ਚ ਰਹਿੰਦੇ ਹੋਣੇ ਪਹਿਲੇ, ਹੁਣ ਇੱਥੇ ਆਵਾਜ਼ਾਂ ਬੜੀਆਂ ਆਇਆ ਕਰਨੀਆਂ ਜਦੋਂ Bullet Train ਵੀ ਸ਼ੁਰੂ ਹੋ ਗਈ ਤਾਂ ਐਕਸਪ੍ਰੈਸ ਵੇ ਵੀ ਸ਼ੁਰੂ ਹੋ ਗਿਆ।
ਜੀ, ਨਹੀਂ, ਆਵਾਜ਼ਾਂ ਤਾਂ ਆਉਣਗੀਆਂ, ਲੋਕ ਪਰੇਸ਼ਾਨ ਵੀ ਹੋਣਗੇ, ਕਈ ਤਰ੍ਹਾਂ ਦੇ ਪੇਸ਼ੈਂਟ ਹੁੰਦੇ ਉਹਨਾਂ ਨੂੰ ਵੀ ਤਕਲੀਫਾਂ ਆਉਣਗੀਆਂ ਤੇ ਕਈਆਂ ਨੂੰ ਹੁਣ ਨੁਕਸਾਨ ਵੀ ਇਹਨਾਂ ਗੱਲਾਂ 'ਚ ਹੈਗਾ ਆ, ਕਿਉਂਕਿ ਜਿਹਨਾਂ ਦੀ ਪ੍ਰਾਪਰਟੀ ਡਿਵਾਈਡ ਹੋ ਜਾਣੀ ਆ, ਦੋਨਾਂ ਸਾਈਡਾਂ 'ਤੇ ਥੋੜ੍ਹੀ ਥੋੜ੍ਹੀ ਰਹਿ ਜਾਣੀ ਆ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਜੇ ਛੋਟੇ ਜ਼ਿਮੀਂਦਾਰ ਹੈ, ਉਹਨਾਂ ਦੀ ਜ਼ਮੀਨ ਹੀ ਉਨੀ ਉਹ ਸਾਰੀ ਆ ਜਾਣ ਤਾਂ ਉਹਨਾਂ ਦਾ ਖਾਣ ਪੀਣ ਦਾ ਰੁਜ਼ਗਾਰ ਵੀ ਖਤਮ ਹੋ ਜਾਂਦਾ ਹੈ।
ਪਰ ਜਿਵੇਂ ਤਰੱਕੀ ਹੈ, ਜਿਹੜੀ ਡਿਵੈਲਪਮੈਂਟ ਹੈ ਉਹ, ਕਿਉਂਕਿ ਮੈਂ ਬਾਰ-ਬਾਰ ਮੈਨੂੰ ਵੀ ਬੜੀ ਹੈਰਾਨਗੀ, ਆਪਾਂ ਉਹ ਤਸਵੀਰਾਂ ਸ਼ਾਇਦ ਤੁਸੀਂ ਵੀ ਜ਼ਿਹਨ 'ਚ ਲਿਆ ਰਹੇ ਹੋਵੋਗੇ ਬਈ ਇਹਨਾਂ ਪਿੰਡਾਂ 'ਚੋਂ ਕਿਵੇਂ ਉਹ ਤੇਜ਼ ਰਫ਼ਤਾਰ Train ਸਾਢੇ ਤਿੰਨ ਸੌ ਕਿਲੋਮੀਟਰ ਦੀ ਕਹਿੰਦੇ ਸਪੀਡ ਨਾਲ Train ਨਿਕਲਿਆ ਕਰਨੀ ਇੱਥੋਂ ਦੀ। ਜ਼ਿਹਨ 'ਚ ਕੀ ਆ ਰਿਹਾ ਜਦੋਂ ਬਣ ਗਈ?
ਦੇਖੋ, ਡਿਵੈਲਪਮੈਂਟ ਤਾਂ ਕਿਸੇ ਕੰਟਰੀ ਲਈ ਵੀ ਕੋਈ ਮਾੜੀ ਚੀਜ਼ ਨਹੀਂ, ਡਿਵੈਲਪਮੈਂਟ ਤਾਂ ਹੋਣਾ ਚੰਗੀ ਗੱਲ ਹੈ, ਪਰ ਜੋ ਸਰਕਾਰਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ, ਉਹਨਾਂ ਨੂੰ ਵਾਜਬ ਰੇਟ ਦਿੱਤੇ ਜਾਣ ਤਾਂ ਉਹ ਵੀ ਖੁਸ਼ ਰਹਿਣਗੇ ਇਸ ਗੱਲ 'ਚ।
ਜੇ ਪੰਜ ਗੁਣਾ ਭਾਅ ਮਿਲ ਜਾਏ ਤਾਂ ਫਿਰ ਠੀਕ ਹੈ ਜੀ ਜੋ ਮੌਜੂਦ।
ਦੇਖੋ, ਜੇ ਰੇਟ ਚੰਗੇ ਮਿਲਣ ਤੇ ਫਿਰ ਕਿਸਾਨ ਖੁਸ਼ ਤਾਂ ਹੁੰਦਾ ਹੀ ਹੈ।
ਇਹ ਖੁਸ਼ੀ ਤੁਹਾਡੇ ਚਿਹਰੇ ਤੇ ਵੀ ਆ ਰਹੀ ਹੈ। ਔਰ ਇੱਕ ਵਾਰੀ ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ, ਦੇਖੋ ਇਹ ਇਹਨਾਂ ਖੇਤਾਂ ਦੇ ਵਿੱਚੋਂ ਪਤਾ ਨਹੀਂ ਕਿੰਨੇ ਸਾਲਾਂ ਦੇ ਵਿੱਚ, ਚਾਰ ਸਾਲਾਂ 'ਚ, ਪੰਜ ਸਾਲਾਂ 'ਚ ਜਾਂ ਕਿੰਨਾ ਸਮਾਂ ਲੱਗਦਾ, ਪਰ ਇਹਨਾਂ ਜ਼ਮੀਨ ਤੋਂ ਜਿਹੜੇ ਅੱਜ ਸਿਰਫ ਜਿੱਥੇ ਆਪਾਂ ਤੁਹਾਨੂੰ ਫਸਲਾਂ ਦਿਖਾਈ ਦੇ ਰਹੀਆਂ ਨੇ ਇਸ ਵੇਲੇ, ਔਰ ਜਿੱਥੇ ਬੜੀ ਸ਼ਾਂਤੀ ਹੈ, ਇੱਥੋਂ ਐਲੀਵੇਟਿਡ ਯਾਨੀ ਕਿ Bullet Train ਦਾ ਪੁਲ ਨਿਕਲਣਾ। ਇਹਨਾਂ ਇਹਨਾਂ ਇਹ ਬਿਲਡਿੰਗ ਤੋਂ ਤੁਸੀਂ ਦੇਖੋ ਕਿ ਉਸ ਤਰੋਂ ਉਧਰੋਂ ਬੁਰਜੀ ਤੋਂ ਇੱਧਰ ਆਣੀ ਹੈ, ਫਿਰ ਇਹ ਬੁਰਜੀ ਇੱਦਾਂ ਜਾ ਰਹੀ ਹੈ। ਮਤਲਬ ਇਹ ਪੂਰੀ ਥਾਂ ਤੇ ਕਿਸੇ ਸਮੇਂ, ਕਿੰਨੇ ਸਾਲ ਇਹ ਨਹੀਂ ਸਾਨੂੰ ਜਵਾਬ ਪਤਾ, ਪਰ ਕਿਸੇ ਸਮੇਂ ਬਾਅਦ ਇੱਥੋਂ Bullet Train ਤਿੰਨ ਸੌ ਵੀਹ, ਸਾਢੇ ਤਿੰਨ ਸੌ ਕਿਲੋਮੀਟਰ ਦੀ ਸਪੀਡ ਤੇ ਨਿਕਲਿਆ ਕਰਨੀ ਹੈ। ਔਰ ਇਹ ਜਲੰਧਰ ਦਾ ਇਲਾਕਾ ਹੈ, ਦਿੱਲੀੋਂ ਚੱਲ ਕੇ ਇਹ ਟ੍ਰੇਨ ਅੰਮ੍ਰਿਤਸਰ ਵੱਲ ਨੂੰ ਜਾਣੀ ਹੈ। ਕੈਮਰਾਮੈਨ ਰੋਹਿਤ ਦੇ ਨਾਲ ਰਿਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ।